ਜਿੱਦਾਂ ਕੋਈ ਸੱਪ ਨੂੰ ਲੱਭਣ ਦੀ ਕੋਸ਼ਿਸ਼ ਕਰਨ ਡਏ ਆ, ਸੱਪ ਕਿਤੇ ਨਹੀਂ ਲੱਭਣ ਡਿਆ। ਤੇ ਹੁਣ ਮਸ਼ੀਨ ਖੋਲ੍ਹਦੇ ਆ, ਪਰ ਨਟ ਉਹੀ ਖੋਲ੍ਹਦੇ ਆ ਜਿਹੜੇ ਅਸੀਂ ਕੱਸ ਕੇ ਜਾਈਏ। ਜਿਹੜੇ ਅਸੀਂ ਕੱਸਣ ਜੋਗੇ ਨਹੀਂ, ਉਹ ਨਟ ਨਹੀਂ ਭਾਜੀ ਅਸੀਂ ਖੋਲ੍ਹਣੇ।
ਇਹਨੂੰ ਵੇਖ ਲਾ।
ਇਹ ਨਾ ਇੱਕ ਥੋੜ੍ਹੇ ਥੋੜ੍ਹੇ ਨਟ ਖੋਲ੍ਹਦੇ ਖੋਲ੍ਹਦੇ ਅਸੀਂ ਪੂਰੀ ਮਸ਼ੀਨ ਖੋਲ੍ਹ ਤੀ ਤੇ ਸੱਪ ਫੇਰ ਬਾਹਰ ਨਿਕਲੇ। ਇਹ ਕਰਕੇ ਦੋਸਤੋ, ਨਟ ਅਸੀਂ ਓਨੇ ਕੁ ਖੋਲ੍ਹਣੇ ਆ, ਹਾਂ, ਜਿਹੜੇ ਅਸੀਂ ਕੱਸ ਕੇ ਜਾਈਏ। ਕਾਕਾ, ਇੱਕ ਕੌਲੀ ਲਿਆ, ਕੌਲੀ।
ਜਾਂ ਕੌਲੀ ਫੜੀਂ।
ਇਹ ਭਾਜੀ ਇਹਦੇ ਮਗਰ ਵੀ ਜਾ ਸਕਦਾ।
ਆ ਇਹਦੇ ਮਗਰ ਵੀ ਜਾ ਸਕਦਾ।
ਵੇਖੋ ਮਾੜਾ ਮਾਰ ਮੂਰ ਕੇ ਥੱਲੇ ਕੈਮਰਾ ਭਲਾ। ਦਿਖਦਾ ਕਿ ਨਹੀਂ? ਥੋੜ੍ਹੀ ਦੂਰੋਂ ਰੱਖ ਕੇ।
ਨਾ ਬਾਬਾ, ਇਹ ਤੁਹਾਨੂੰ ਹੀ ਲੱਭਣਾ, ਸਾਨੂੰ ਤੇ ਅਸੀਂ ਤੇ ਲੱਭ ਲੱਭ ਥੱਕ ਗਏ ਆ।
ਉਹ ਮੈਂ ਖੋਲ੍ਹਾਂ ਨਾ ਹੀ ਕੁਛ। ਇੱਕ ਆਹ ਕਾਕਾ ਇਹਦੇ ਵੱਲ ਵੀ ਮਾਰੀਂ। ਇਹ 2 ਮਿੰਟ ਵੀਰ ਕਿੱਥੋਂ ਪਹਿਲੋਂ ਗਏ ਜਾਣ ਡਿਆ ਸੀ।
ਮੈਂ ਆਵੇ ਇੱਥੇ ਮੋੜ ਤੇ ਸੀ ਤੇ।
ਪਹਿਲੇ ਇਹਦੀ ਲੱਤ 'ਚ ਵੱਜਾ।
ਤੇ ਇਹਦੀ ਲੱਤ ਦੇ ਵਿੱਚ ਹਿਸਾਬ ਲਾ ਲਓ ਵੀ ਸੱਪ ਵੱਜਾ ਜੇ।
ਇਹ ਬਚਾ ਗਿਆ ਚੱਲ।
ਬਚਣਾ ਚਾਹੀਦਾ ਯਾਰ, ਇਹ ਚੀਜ਼ਾਂ ਦਾ ਤਾਂ ਨਾਮ ਹੀ ਮਾੜਾ। ਇਹ ਚੀਜ਼ਾਂ ਦਾ ਨਾਮ ਹੀ ਮਾੜਾ। ਭਾਜੀ, ਆਹੋ ਢੱਕਣ ਖੋਲ੍ਹਣਾ ਆਪਾਂ ਬਸ।
ਹਾਂਜੀ। ਬਸ ਠੀਕ ਆ, ਆਹੋ, ਆਹ ਢੱਕਣ ਦਾ ਫੁੱਟਿਆ ਤੇ ਇਹਦੇ ਵਿੱਚ ਹੀ।
ਆਹ ਨਟ ਗਲਤ ਖੁੱਲ੍ਹ ਗਿਆ ਮੇਰੇ ਕੋਲ।
ਅੱਛਾ, ਅੱਛਾ। ਇਹਦੇ ਵਿੱਚ ਹੀ ਹੋ ਸਕਦਾ ਫਸਿਆ ਹੋਵੇ ਕਿਤੇ।
ਬੀਨ ਦੀ ਸੱਚਾਈ ਆਹ ਵੇਖ ਲਓ ਭਾਜੀ, ਆਹ ਦੇਖੋ, ਆਹ ਇੱਥੇ ਆ ਨਾ, ਆਹ ਦੇਖ ਲਓ, ਆਹ ਮੂੰਹ ਹੋ ਗਿਆ, ਇੱਧਰ ਹੋ ਗਿਆ, ਜਿੱਧਰ ਨੂੰ ਮਰਜ਼ੀ ਇਹਦਾ ਮੂੰਹ ਕਰ ਲਓ। ਇਸ ਕਰਕੇ ਮੈਂ ਨਾ ਕਿ ਬੀਨ ਤੇ ਸੱਪ ਨਹੀਂ ਆਉਂਦਾ ਤੇ ਰੋੜਿਆਂ ਦੀ ਸਫਾਈ ਕਰਾ ਲਈਏ, ਆਪਾਂ ਚੰਗੇ ਰਵਾਂਗੇ।
ਉਹ ਕਰਾ ਦਿੰਦੇ।
ਹਾਂ, ਤੁਸੀਂ ਕੁਰਸੀ ਡਾਹ ਕੇ ਬਸ ਜਿੱਦਾਂ ਕੋਈ ਅਫਸਰ ਬੰਦਾ, ਤੁਸੀਂ ਲਾਗੇ ਬਹਿ ਜਾਓ। ਠੀਕ ਆ, ਦੋ ਜਣੇ ਤੁਹਾਡੇ, ਅਸੀਂ ਸਾਰਾ ਕੰਮ ਆਪ ਕਰ ਦਾਂਗੇ। ਹੋਰ ਦੱਸੋ ਕੀ ਕਰ ਸਕਦਾ ਮੈਂ ਤੁਹਾਡੇ ਲਈ? ਮੈਂ ਬੰਦੇ ਵੀ ਦੋ ਆਪਣੇ ਲੈ ਆਊਂ, ਸਾਰੇ ਰੋੜਿਆਂ ਦੀ ਸਫਾਈ ਕਰਾ ਦੂੰ। ਭੈਣ, ਇਹੋ ਹੀ ਕਰ ਸਕਦਾ, ਕਿਉਂਕਿ ਹਰਮਨ ਤੁਹਾਡੇ ਲਾਗੇ ਸੱਪ ਵੜਿਆ ਤੇ ਮੇਨ ਉਹਨਾਂ ਦਾ ਇਹੋ ਹੀ ਜਗ੍ਹਾ ਵਾ, ਆਹ ਰੋੜੇ ਹੀ। ਦੋਸਤੋ,
ਇੱਕ ਇਹ 'ਚ ਜ਼ਹਿਰ ਹੁੰਦਾ ਤੇ ਇੱਕ ਕਾਮਨ ਕਰੈਟ 'ਚ।
ਇੱਕ ਇਹਦੇ 'ਚ ਤੇ ਇੱਕ ਕਾਮਨ ਕਰੈਟ 'ਚ।
ਬਸ Punjab 'ਚ ਦੋ ਸੱਪਾਂ ਦੇ ਜ਼ਹਿਰ ਆ।
ਹਾਂਜੀ। ਢੱਕਣ ਦੇ ਦਿਓ ਭਾਜੀ। ਆਹ ਰੱਖ ਦਿਓ ਲਾਗੇ, ਮੈਂ ਆਪੇ ਤਰੀਕੇ ਨਾਲ ਪਾਣਾ।
ਤੂੰ ਨਾ ਦੇਣ ਲੱਗ ਪਈਂ ਢੱਕਣ। ਚਲੋ ਜੀ, ਇਹਨੂੰ ਹੁਣ ਬਾਬਾ ਜੀ ਕਿੱਦਾਂ ਛੱਡ ਕੇ ਆਓਗੇ ਤੇ ਕਿੱਦਾਂ?
ਛੱਡਣਾ ਬਿਲਕੁਲ। ਉਸ ਤੋਂ